ਹਾਂਜੀ ਦੋਸਤੋ, ਇਹ ਆਪਣਾ ਪਹਿਲਾ ਵਲੌਗ ਹੈ ਤੇ ਜੋ ਗੋਭੀ ਵਗੈਰਾ ਕੱਟੀ ਜਾ ਰਹੀ ਹੈ, ਇਹ ਸਾਰੀ ਤਿਆਰੀ ਨਿੰਮ ਬੰਨਣ ਦੀ ਰਸਮ ਨੂੰ ਲੈ ਕੇ ਹੋ ਰਹੀ ਹੈ ਤੇ ਜੋ ਇਹ ਸਾਰੀ ਗੋਭੀ ਦੇ ਪਕੌੜੇ ਵਗੈਰਾ ਬਣਾਏ ਜਾਣੇ ਨੇ। ਤੇ ਹੁਣ ਆਪਾਂ ਚੱਲੇ ਹਾਂ ਭਗਤਾ ਭਾਈ ਕਾ ਸ਼ਹਿਰ ਦੇ ਵਿੱਚ। ਭਗਤਾ ਭਾਈ ਕਾ ਸ਼ਹਿਰ ਦੇ ਵਿੱਚ ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ। ਇੱਥੇ ਆਪਾਂ ਲੈ ਕੇ ਜਾਣੀਆਂ ਨੇ ਗੁਲਾਬ ਜਾਮਣਾ ਸੁਰਿੰਦਰ ਡੈਰੀ ਤੋਂ, ਜੋ ਕਿ ਕਹਿੰਦੇ ਨੇ ਬਹੁਤ ਵਧੀਆ ਮਠਿਆਈ ਵਗੈਰਾ ਤਿਆਰ ਕਰਦੇ ਨੇ। ਇੱਥੋਂ ਆਪਾਂ ਜੋ ਗੁਲਾਬ ਜਾਮਣ ਲੈ ਕੇ ਹੁਣ ਆਪਾਂ ਪਿੰਡ ਨੂੰ ਚੱਲੇ ਹਾਂ ਤੇ ਪਿੰਡ ਪਹੁੰਚ ਚੁੱਕੇ ਹਾਂ ਤੇ ਇੱਥੇ ਜੋ ਹਲਵਾਈ ਨੇ ਪਕੌੜੇ ਕੱਚੇ ਕਰ ਦਿੱਤੇ ਨੇ। ਨਾ ਵੀ ਰੌਲਾ ਨਹੀਂ ਤੇ ਉਸ ਤੋਂ ਬਾਅਦ ਜੋ ਇਹ ਲਗਾ ਦਿੱਤੇ ਮੇਜ਼ ਵਗੈਰਾ। ਤੇ ਮੇਜ਼ ਲਗਾਉਣ ਤੋਂ ਬਾਅਦ ਜਵਾਕ ਵੀ ਪੂਰੀ ਤਰ੍ਹਾਂ ਖੁਸ਼ ਨਜ਼ਰ ਆ ਰਹੇ ਨੇ ਤੇ ਨਿੰਮ ਬੰਨਣ ਦੀ ਪੂਰੀ ਪੂਰੀ ਤਿਆਰੀ ਹੋ ਚੁੱਕੀ ਹੈ। ਰੁਮਾਲ ਛਣਕਣੇ ਵਗੈਰਾ ਇਹ ਨਿੰਮ ਤੁਸੀਂ ਦੇਖ ਰਹੇ ਹੋ, ਇਸ ਤੇ ਬੰਨੇ ਜਾ ਰਹੇ ਨੇ ਬੀਬੀਆਂ ਵੱਲੋਂ। ਤੇ ਹੁਣ ਕੁਝ ਹੀ ਸਕਿੰਟਾਂ ਦੇ ਵਿੱਚ ਇਸ ਨਿੰਮ ਨੂੰ ਲੈ ਕੇ ਬੀਬੀਆਂ ਦਰਵਾਜ਼ੇ ਤੇ ਜਾਣਗੀਆਂ ਤੇ ਇਸ ਨੂੰ ਜੋ ਉੱਪਰ ਦਰਵਾਜ਼ੇ ਤੇ ਇਹ ਬੰਨ੍ਹਿਆ ਜਾਵੇਗਾ। ਤੇ ਇਸ ਟਾਈਮ ਚੱਲੀਆਂ ਨੇ ਬੀਬੀਆਂ ਜੋ ਨਿੰਮ ਬੰਨ੍ਹਣ ਦੀ ਪੂਰੀ ਪੂਰੀ ਤਿਆਰੀ ਕਰ ਚੁੱਕੀਆਂ ਨੇ ਤੇ ਇਹ ਨੌਜਵਾਨ ਚੱਲਿਆ ਹੁਣ ਨਿੰਮ ਬੰਨ੍ਹਣ ਲਈ ਅਤੇ ਕਈ ਦੀ ਸਲਾਹ ਮਸ਼ਵਰੇ ਨਾਲ ਇਸ ਨੇ ਜੋ ਨਿੰਮ ਨੂੰ ਬਹੁਤ ਹੀ ਵਧੀਆ ਢੰਗ ਨਾਲ ਬੰਨ੍ਹ ਦਿੱਤਾ ਅਤੇ ਰਿਸ਼ਤੇਦਾਰ ਇਸ ਟਾਈਮ ਪੂਰੀ ਜੋ ਕਿ ਭੱਜਣ ਦੀ ਤਿਆਰੀ ਦੇ ਵਿੱਚ ਹਨ ਕਿ ਅਸੀਂ ਚੱਲੇ ਹਾਂ, ਤਾਂ ਆਪਾਂ ਵੀ ਇਹਨਾਂ ਨੂੰ ਹੁਣ ਬਾਏ ਬਾਏ ਕਰ ਦਿੱਤਾ ਤੇ ਸਾਰਿਆਂ ਨੂੰ ਬਾਏ।